ਜਿਹਦਾ ਝੰਡਾ ਉਹਦੀ ਰੱਖਿਆ ਉਹ ਆਪ ਕਰ ਲੂਗਾ। ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਏ। ਕਿੱਡਾ ਵੱਡਾ ਯੋਧਾ ਹੋਵੇਗਾ ਸੰਤ ਜਰਨੈਲ ਸਿੰਘ ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਏ। ਉਹ ਅਮਨ ਸੂਦ ਨਾਂ ਦਾ ਬੰਦਾ ਅੱਤਵਾਦੀ ਦੱਸ ਰਿਹਾ। ਇੱਕ ਹਿੰਦੂ ਸੱਜਣ ਸੀ ਨਵਦੀਪ ਗੁਪਤਾ, ਉਹਨੇ ਇੱਕ ITI ਚ ਪਾ ਕੇ ਪੁੱਛਿਆ ਸੀ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਕਿਹੜਾ ਕੇਸ ਚੱਲਦਾ ਸੀ, ਜੇ ਉਹਦੇ ਤੇ ਕੋਈ FIR ਹੀ ਨਹੀਂ ਕੱਟੀ ਗਈ ਤੇ ਫਿਰ ਉਹ ਅੱਤਵਾਦੀ ਕਿਵੇਂ? ਗੱਲ ਝੰਡੇ ਦੀ ਨਹੀਂ ਹੈ, ਗੱਲ ਤੇ ਹੈਗੀ ਆ ਵੀ ਸਾਡੀ ਸਿੱਖ ਜਵਾਨੀ ਆਨੰਦਪੁਰ ਸਾਹਿਬ ਵੱਲੇ ਮੁੜੀ ਕਿਉਂ? ਅਮਨ ਸੂਦ ਵਰਗੇ ਪੰਜਾਬ ਦੇ ਅਮਨ ਵਸਦੇ ਸਿੱਖਾਂ ਨੂੰ ਫੇਰ ਅੱਗ ਲਾਉਣ ਦਾ ਯਤਨ ਕਰਦੇ ਵੀ ਪੰਜਾਬ ਦੇ ਵਿੱਚ ਫੇਰ ਭਾਈ ਭਾਈ ਨੂੰ ਮੁੜਵਾ ਕੇ ਤੇ ਫੇਰ ਰੋਟੀਆਂ ਸੇਕੀਆਂ ਜਾਣ।
ਸਿੱਖ ਜਥੇਬੰਦੀਆਂ ਵਾ, ਉਹਨਾਂ ਵੱਲੋਂ ਹਿਮਾਚਲ ਤੋਂ ਜੋ ਬੱਸਾਂ ਆ ਰਹੀਆਂ ਉਹਨਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਲਗਾਈ ਜਾ ਰਹੀ ਆ ਤੇ ਕਿਹਾ ਜਾ ਰਿਹਾ ਕਿ ਜੋ ਵੀ ਬੱਸਾਂ ਆਉਣਗੀਆਂ ਅਸੀਂ ਉਹਨਾਂ ਨੂੰ ਤਸਵੀਰ ਲਗਾ ਕੇ ਭੇਜਾਂਗੇ। ਉਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਜੀ ਤੁਸੀਂ?
ਵਿਦਵਾਨ ਵੀ ਲਿਖਦਾ ਵੀ ਕੌਮੀ ਅਣਖ ਨੂੰ ਮਾਰੇ ਜੇ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ, ਫੇਰ ਜੰਮਦਾ ਕੋਈ ਸ਼ੇਰ ਨਲੂਆ ਜਾਂ ਕੋਈ ਪੁਰਸ਼ ਪ੍ਰਤਾਪ ਹੁੰਦਾ। ਜ਼ੁਲਮ ਕਰਨਾ ਜੇਕਰ ਪਾਪ ਹੈ ਤਾਂ ਜ਼ੁਲਮ ਝੱਲਣਾ ਵੀ ਮਹਾਪਾਪ ਹੁੰਦਾ। ਮਨੋਹਰ ਲਾਲ ਖੱਟਰ ਹਰਿਆਣੇ ਦਾ ਮੁੱਖ ਮੰਤਰੀ, ਉਹ ਕਿਸੇ ਗੁਰਦੁਆਰੇ ਗਿਆ ਤੇ ਉੱਥੇ ਵੇਖਿਆ ਵੀ ਸੰਤਾਂ ਦੀ ਤਸਵੀਰ ਲੱਗੀ, ਕਹਿੰਦਾ ਵੀ ਮੈਂ ਮੱਥਾ ਨਹੀਂ ਟੇਕਣਾ। ਹਰਿਆਣੇ ਦੇ ਸਿੱਖਾਂ ਨੇ ਕਮਾਲ ਕਰਤੀ, ਹਰ ਕੱਲੇ ਕੱਲੇ ਗੁਰਦੁਆਰੇ 'ਚ ਸੰਤਾਂ ਦੀ ਤਸਵੀਰ ਉਹਨਾਂ ਲਾਈ ਵੀ ਪੁੱਤ ਹੁਣ ਦੱਸ।
ਉਹ ਵਿਰੋਧੀ ਲੋਕ ਤੇ ਸੰਤਾਂ ਨੂੰ ਕੋਈ ਅੱਤਵਾਦੀ ਵੀ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸਿੱਖ ਜਿਹੜੇ ਆ ਉਹ ਭਿੰਡਰਾਂ ਵਾਲਿਆਂ ਨੂੰ ਕੀ ਮੰਨਦੇ ਆ?
ਸਿੱਖ ਭਿੰਡਰਾਂ ਵਾਲੇ ਨੂੰ ਆਪਣਾ ਨਾਇਕ ਮੰਨਦੇ ਆ। ਸੰਤ ਜਰਨੈਲ ਸਿੰਘ ਹੋਇਆ ਪੈਦਾ ਡਾਢਾ ਕੌਮ ਦੇ ਨਾਲ ਸੀ ਪਿਆਰ ਉਹਨੂੰ। 20ਵੀਂ ਸਦੀ ਦਾ ਸਿੱਖ ਸ਼ਹੀਦ ਕਹਿ ਕੇ ਕੌਮ ਦਿੰਦੀ ਏ ਅੱਜ ਸਤਿਕਾਰ ਉਹਨੂੰ। ਬਾਬਾ ਕੌਮ ਦਾ ਮਰਦ ਦਲੇਰ ਸੀ ਉਹ, ਤੇ ਸ਼ਹੀਦ ਹੋਣ ਦਾ ਚੜ੍ਹਿਆ ਅਖਬਾਰ ਉਹਨੂੰ। ਜੋ ਕੁਝ ਕਿਹਾ ਸੋ ਕਰਕੇ ਵਿਖਾ ਦਿੱਤਾ ਤੇ ਰੋਕ ਸਕੀ ਨਹੀਂ ਹਿੰਦ ਸਰਕਾਰ ਉਹਨੂੰ।
ਸੰਗਤ ਜੀ, ਪਿਛਲੇ ਦਿਨੀ ਪੰਜਾਬ ਤੋਂ ਜਿਹੜੇ ਨੌਜਵਾਨ ਆ ਉਹ ਧਾਰਮਿਕ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਵੱਖ-ਵੱਖ ਧਾਰਮਿਕ ਸਥਾਨਾਂ ਲਈ ਜਾਂਦੇ ਆ, ਜਿੱਥੇ ਹਿਮਾਚਲ ਦੇ ਵਿੱਚ ਨੌਜਵਾਨਾਂ ਨੂੰ ਰੋਕ ਕੇ ਉਹਨਾਂ ਦੇ ਧਾਰਮਿਕ ਝੰਡੇ ਉਤਾਰੇ ਜਾਂਦੇ ਆ ਤੇ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਉਤਾਰੀ ਜਾਂਦੀ ਆ। ਉਸ ਸਾਰੇ ਮੁੱਦੇ ਤੋਂ ਬਾਅਦ ਜਿਹੜਾ ਵਾ ਉਹ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਤੇ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ। ਅੱਜ ਉਸ ਗੱਲ ਨੂੰ ਲੈ ਕੇ ਸਾਡੇ ਨਾਲ ਕਵੀਸ਼ਰ ਭਾਈ ਨਿਸ਼ਾਨ ਸਿੰਘ ਜੀ ਝਬਾਲ ਮੌਜੂਦ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਪਾਉਣੇ ਆ ਫਤਿਹ ਦੀ ਸਾਂਝ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨਾਂ ਦੇ ਵਿੱਚ ਜੋ ਇਹ ਘਟਨਾ ਵਾਪਰੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਨੌਜਵਾਨ ਮੁੰਡਿਆਂ ਦੇ ਕੋਲੋਂ ਜਿਹੜੀ ਆ ਉਹ ਸੰਤ ਭਿੰਡਰਾਂ ਵਾਲਿਆਂ ਦੀ ਜਿਹੜੀ ਤਸਵੀਰ ਉਤਾਰੀ ਗਈ ਤੇ ਉਹਨਾਂ ਦੇ ਜਿਹੜੇ ਧਾਰਮਿਕ ਚਿੰਨ੍ਹ ਹੈ ਉਹ ਵੀ ਉਤਾਰੇ ਗਏ, ਕਿਸ ਤਰ੍ਹਾਂ ਦੇਖਦੇ ਜੀ ਇਸ ਨੂੰ?
ਪਹਿਲੀ ਤੇ ਗੱਲ ਹੈ ਭਈ ਜਦੋਂ ਸਿੱਖ ਅਰਦਾਸ ਕਰਦਾ ਉਹਦੇ ਵਿੱਚ ਕੋਈ ਸ਼ਬਦ ਵਰਤਦਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਜਿਹੜਾ ਝੰਡਾ ਕਿਸੇ ਵੀ ਕੌਮ ਦਾ ਜਾਂ ਕਿਸੇ ਵੀ ਦੇਸ਼ ਦਾ ਜਾਂ ਕਿਸੇ ਵੀ ਸੰਤ ਦਾ, ਉਸ ਝੰਡੇ ਦੇ ਪ੍ਰਤੀ ਸਤਿਕਾਰ ਕਰਦੇ ਹੋਏ ਸਿੱਖ ਨੌਜਵਾਨ ਯਾਤਰਾ ਤੇ ਜਾਂਦੇ, ਭਾਵੇਂ ਅੱਜ ਕਈ ਨੌਜਵਾਨ ਆਪਾਂ ਵੇਖਿਆ ਵੀ ਕਲੀਨ ਸ਼ੇਵ ਵੀ ਆ। ਇੱਕ ਮੈਂ ਬੇਨਤੀ ਉਹਨਾਂ ਨੌਜਵਾਨਾਂ ਨੂੰ ਵੀ ਕਰਨੀ ਚਾਹਾਂਗਾ ਕਿ ਜੇ ਤੁਸੀਂ ਝੰਡਾ ਆਪਣੇ ਮੋਟਰਸਾਈਕਲ ਤੇ, ਗੱਡੀ ਤੇ ਲਾ ਕੇ ਜਾਂਦੇ ਜੇ, ਤੇ ਉਸ ਝੰਡੇ ਦੀ ਰੱਖਿਆ ਕਰਨੀ ਵੀ ਸਾਡਾ ਫਰਜ਼ ਹੈ। ਇਤਿਹਾਸਕ ਵਾਕਿਆ ਵਾ, ਇੱਕ ਵਾਰ ਇੱਕ ਸਿੰਘ ਝੰਡਾ ਲੈ ਕੇ ਮੈਦਾਨੇ ਜੰਗ ਵਿੱਚ ਸੀ ਤੇ ਉਹਨੂੰ ਕਿਸੇ ਨੇ, ਮੁਗਲ ਨੇ ਆਖਿਆ ਵੀ ਜੇ ਤੇਰੇ ਅਸੀਂ ਹੱਥ ਵੱਢਤੇ, ਤੇ ਉਹ ਕਹਿੰਦਾ ਵੀ ਝੰਡਾ ਜਿਹੜਾ ਵਾ ਵੀ ਕਾਹਦੇ ਨਾਲ ਫੜੇਗਾ? ਉਹ ਕਹਿੰਦਾ ਮੈਂ ਪੈੜਾਂ ਨਾਲ ਫੜ ਲਾਂਗਾ। ਉਹ ਕਹਿੰਦਾ ਵੀ ਤੇਰੇ ਅਸੀਂ ਪੈੜ ਵੀ ਕੱਟ ਦਾਂਗੇ। ਕਹਿੰਦਾ ਫਿਰ ਮੈਂ ਮੂੰਹ ਨਾਲ ਫੜ ਲਾਂਗਾ। ਕਹਿੰਦਾ ਜੇ ਤੇਰਾ ਅਸੀਂ ਸਿਰ ਵੀ ਧੜ ਤੋਂ ਲਾਹ ਦਿੱਤਾ ਫਿਰ? ਕਹਿੰਦਾ ਫਿਰ ਜਿਹਦਾ ਝੰਡਾ ਉਹਦੀ ਰੱਖਿਆ ਉਹ ਆਪ ਕਰ ਲੂਗਾ। ਵੀ ਸਾਨੂੰ ਇੰਨਾ ਵਿਸ਼ਵਾਸ ਆ ਕਿ ਰੱਬ ਸਾਡੇ ਨਿਸ਼ਾਨਾਂ ਦੀ, ਜਿਹੜੇ ਸਾਡੇ ਚਿੰਨ੍ਹ ਆ, ਉਹਨਾਂ ਦੀ ਰੱਖਿਆ ਆਪ ਕਰੇਗਾ। ਉੱਥੇ ਜਿਹੜਾ ਝੰਡਾ ਤਾਰਨ ਦੀ ਜਿਹੜੀ ਗੱਲ ਸਾਨੂੰ ਜਿੱਥੋਂ ਤੱਕ ਪਤਾ ਲੱਗੀ ਆ ਵੀ ਉੱਤੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਸੀ। ਇਹ ਸੱਚਾਈ ਆ ਕਿ ਦੁੱਧ ਮੱਖਣਾ ਨਾ ਪਾਲੇ ਸਰੀਰ ਤੋਂ ਵੀ ਦੁਨੀਆ ਡਰਦੀ ਏ, ਸੱਪ ਦੀ ਲਕੀਰ ਤੋਂ ਵੀ ਦੁਨੀਆ ਡਰਦੀ ਏ। ਕਿੱਡਾ ਵੱਡਾ ਯੋਧਾ ਹੋਵੇਗਾ ਸੰਤ ਜਰਨੈਲ ਸਿੰਘ ਜਿਹਦੀ ਤਸਵੀਰ ਤੋਂ ਵੀ ਦੁਨੀਆ ਡਰਦੀ ਏ। ਉਹ ਸਾਡਾ ਯੋਧਾ ਏ, ਉਹ ਸੂਰਮਾ ਏ, ਪਰ ਉਹਦੀ ਤਸਵੀਰ ਨੂੰ ਤਾਰਨ ਵਾਸਤੇ ਇਹਨਾਂ ਦੇ ਮਨ ਵਿੱਚ ਕਿੱਡੀ ਨਫ਼ਰਤ ਭਰੀ ਪਈ ਏ। ਉਹ ਅਮਨ ਸੂਦ ਨਾਂ ਦਾ ਬੰਦਾ ਅੱਤਵਾਦੀ ਦੱਸ ਰਿਹਾ, ਜਦੋਂ ਕਿ ਆਪਾਂ ਸਾਰੇ ਪਿਛਲੇ ਸਮੇਂ ਅੰਦਰ ਵੇਖਦੇ ਆ, ਇੱਕ ਹਿੰਦੂ ਸੱਜਣ ਸੀ ਨਵਦੀਪ ਗੁਪਤਾ, ਉਹਨੇ ਇੱਕ ਆਰਟੀਆਈ ਚ ਪਾ ਕੇ ਪੁੱਛਿਆ ਸੀ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਕਿਹੜਾ ਕੇਸ ਚੱਲਦਾ ਸੀ। ਕੋਈ ਵੀ ਕੇਸ ਦਾ ਜ਼ਿਕਰ ਸਰਕਾਰ ਨਹੀਂ ਕਰ ਸਕੀ, ਕੋਈ ਵੀ ਉਹਦੀ ਜੇਲ੍ਹ ਦਾ ਜ਼ਿਕਰ ਨਹੀਂ ਕਰ ਸਕੀ। ਜੇ ਉਹਦੇ ਤੇ ਕੋਈ FIR ਹੀ ਨਹੀਂ ਕੱਟੀ ਗਈ ਤੇ ਫਿਰ ਉਹ ਅੱਤਵਾਦੀ ਕਿਵੇਂ? ਨਾਲੇ ਉਹ ਦਮਦਮੀ ਟਕਸਾਲ, ਜਿਹੜੀ ਟਕਸਾਲ ਬਾਬਾ ਦੀਪ ਸਿੰਘ ਤੋਂ ਚੱਲੀ ਆ ਰਹੀ, ਉਹਦੇ ਉਹ ਮੁਖੀ ਸੱਜਣ ਸੀ ਤੇ ਉਹਦੇ ਮੁਖੀ ਹੋਣ ਦੇ ਨਾਤੇ ਉਹ ਸਿੱਖ ਕੌਮ ਉਹਦਾ ਸਾਰਾ ਹੀ ਸਤਿਕਾਰ ਕਰਦੀ ਹੈ ਤੇ ਅੱਜ ਉਹਦੀ ਤਸਵੀਰ ਸਾਡੇ ਦਿਲਾਂ ਤੇ ਲੱਗੀ ਹੋਈ ਏ। ਜਿੰਨਾ ਵੀ ਇਹ ਵਿਰੋਧ ਕਰਨਗੇ, ਜਿੰਨਾ ਕੁਝ ਕਰਨਗੇ, ਪਿੱਛੇ ਇੱਕ ਮਨੋਹਰ ਲਾਲ ਖੱਟਰ, ਹਰਿਆਣੇ ਦਾ ਮੁੱਖ ਮੰਤਰੀ, ਉਹ ਕਿਸੇ ਗੁਰਦੁਆਰੇ ਗਿਆ ਤੇ ਉੱਥੇ ਵੇਖਿਆ ਵੀ ਸੰਤਾਂ ਦੀ ਤਸਵੀਰ ਲੱਗੀ, ਕਹਿੰਦਾ ਵੀ ਮੈਂ ਮੱਥਾ ਨਹੀਂ ਟੇਕਣਾ। ਹਰਿਆਣੇ ਦੇ ਸਿੱਖਾਂ ਨੇ ਕਮਾਲ ਕਰਤੀ, ਹਰ ਕੱਲੇ ਕੱਲੇ ਗੁਰਦੁਆਰੇ 'ਚ ਸੰਤਾਂ ਦੀ ਤਸਵੀਰ ਉਹਨਾਂ ਲਾਈ ਵੀ ਪੁੱਤ ਹੁਣ ਦੱਸ ਵੀ ਹੁਣ ਕਿਹੜੇ ਗੁਰਦੁਆਰੇ ਜਾਵੇਂਗਾ? ਤੇ ਜਿੰਨੀ ਇਹ ਵਿਰੋਧਤਾ ਕਰਨਗੇ ਸਿੱਖ ਕੌਮ, ਓਨੀ ਉਹਨਾਂ ਸੰਤਾਂ ਦੀ ਤਸਵੀਰ ਸਾਡੇ ਦਿਲਾਂ ਤੇ ਲਿਖੀ ਹੋਈ ਆ ਵੀ ਅਸੀਂ ਕਾਹਦੇ ਵੀ ਮਤਲਬ ਹੋਰ ਕਿਤੇ ਲਿਖਾਉਣੀ ਆ, ਸਾਡੇ ਦਿਲਾਂ ਤੋਂ ਤੇ ਨਹੀਂ ਉਤਾਰ ਸਕਦੇ।
ਜਿਹਦੀ ਤੁਸੀਂ ਗੱਲ ਕਰ ਰਹੇ ਜੇ ਕਿ ਅਮਨ ਸੂਦ ਨਾਮ ਦਾ ਜਿਹੜਾ ਵਿਅਕਤੀ ਆ, ਉਹਨੇ ਜਿਹੜਾ ਵਾ ਉਹ ਬਿਆਨ ਵੀ ਦਿੱਤਾ ਆਣ ਕੇ, ਹਨਾ, ਉਹ ਇਹ ਗੱਲ ਕਹਿ ਰਿਹਾ ਕਿ ਸਾਨੂੰ ਸਿੱਖਾਂ ਦਾ ਜਿਹੜਾ ਝੰਡਾ ਵਾ ਜਾਂ ਨਿਸ਼ਾਨ ਸਾਹਿਬ ਆ, ਉਹ ਸਾਡੇ ਸਿਰ ਮੱਥੇ, ਪਰ ਸੰਤਾਂ ਦੇ ਝੰਡਾ ਜਿਹੜਾ ਮਤਲਬ ਤਸਵੀਰ ਉਤਾਰਨੀ ਜਾਂ ਉਹ ਝੰਡਾ ਨੌਜਵਾਨਾਂ ਪਾਸੋਂ ਜਿਹੜਾ ਲਾਹੁਣਾ ਵਾ, ਇਸ ਦੇ ਪਿੱਛੇ ਕੀ ਕਾਰਨ ਕੀ ਮੰਨਦੇ ਤੁਸੀਂ, ਕੀ ਹੋ ਸਕਦਾ ਵਾ?
ਅਸਲ ਵਿੱਚ ਉਹ ਸਮਝਦਾ ਵੀ ਸਿੱਖਾਂ ਵਿੱਚ ਇੱਕ ਵੰਡ ਪਾਈ ਜਾਵੇ। ਅੱਜ ਪਿੱਛੇ ਜੇ ਕੰਗਣਾ ਵੀ ਇਹ ਕੁਝ ਹੀ ਕਰਦੀ ਸੀ, ਉਹਨੇ ਵੀ ਤੇ ਇਹੋ ਕੁਝ ਹੀ ਕੀਤਾ ਵੀ ਨਫ਼ਰਤ ਹੀ ਫੈਲਾਈ, ਜਦੋਂ ਕਿ ਸਿੱਖ ਤਾਂ ਇਹੋ ਜਿਹੀ ਨਫ਼ਰਤ ਕੋਈ ਨਹੀਂ ਫੈਲਾਉਂਦੇ। ਹਾਂਜੀ, ਸਾਡੇ ਇੱਥੇ ਯਾਤਰਾ 'ਚ ਹਿੰਦੂ ਸੱਜਣ ਵੀ ਆਉਂਦੇ ਆ, ਇੱਥੋਂ ਤੱਕ ਕਿ ਹੋਲੇ ਮਹੱਲੇ ਤੇ ਲੋਕੀ ਵਡਭਾਗ ਸਿੰਘ ਦੇ ਡੇਰੇ ਤੇ ਵੀ ਜਾ ਕੇ ਚੌਂਕੀਆਂ ਭਰ ਕੇ ਨੈਣਾ ਦੇਵੀ ਮੱਥਾ ਟੇਕ ਕੇ ਤੇ ਲੰਗਰ ਫੇਰ ਗੁਰਦੁਆਰੇ ਆਨੰਦਪੁਰ ਸਾਹਿਬ ਤੋਂ ਹੀ ਛਕਦੇ ਆ। ਸਾਡੇ ਦਿਲ ਵਿੱਚ ਤਾਂ ਕਿਸੇ ਵੀ ਕੌਮ ਪ੍ਰਤੀ ਸਿੱਖ ਤੇ ਜਦੋਂ ਦੋ ਟਾਈਮ ਅਰਦਾਸ ਕਰਦਾ ਨਾ ਤੇ ਉਹ ਸ਼ਬਦ ਹੀ ਵਰਤਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ, ਅਮਨ ਸੂਦ ਵਰਗੇ ਪੰਜਾਬ ਦੇ ਅਮਨ ਵਸਦੇ ਸਿੱਖਾਂ ਨੂੰ ਫੇਰ ਅੱਗ ਲਾਉਣ ਦਾ ਯਤਨ ਕਰਦੇ ਵੀ ਪੰਜਾਬ ਦੇ ਵਿੱਚ ਫੇਰ ਭਾਈ ਭਾਈ ਨੂੰ ਮਰਵਾ ਕੇ ਤੇ ਫੇਰ ਰੋਟੀਆਂ ਸੇਕੀਆਂ ਜਾਣ।
ਹੁਣ ਜਿਵੇਂ ਵੇਖੀਏ ਤੇ ਪੰਜਾਬ ਦੇ ਜਿਹੜੇ ਨੌਜਵਾਨ ਆ, ਕੁਝ ਸਿੱਖ ਜਥੇਬੰਦੀਆਂ ਵਾ, ਉਹਨਾਂ ਵੱਲੋਂ ਹਿਮਾਚਲ ਤੋਂ ਜੋ ਬੱਸਾਂ ਆ ਰਹੀਆਂ ਉਹਨਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਲਗਾਈ ਜਾ ਰਹੀ ਆ ਤੇ ਕਿਹਾ ਜਾ ਰਿਹਾ ਕਿ ਜੋ ਵੀ ਬੱਸਾਂ ਆਉਣਗੀਆਂ ਅਸੀਂ ਉਹਨਾਂ ਨੂੰ ਤਸਵੀਰ ਲਗਾ ਕੇ ਭੇਜਾਂਗੇ। ਉਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਜੀ ਤੁਸੀਂ?
ਜਦੋਂ ਵੀ ਕੋਈ ਕਿਸੇ ਤੇ ਸੱਟ ਮਾਰੇਗਾ, ਹਾਂਜੀ, ਵਿਦਵਾਨ ਵੀ ਲਿਖਦਾ ਵੀ ਕੌਮੀ ਅਣਖ ਨੂੰ ਮਾਰੇ ਜੇ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਕੌਮਾਂ ਵਾਸਤੇ ਮਰਨ ਦਾ ਪਾਕ ਜਜ਼ਬਾ ਪੈਦਾ ਦਿਲਾਂ ਅੰਦਰ ਆਪਣੇ ਆਪ ਹੁੰਦਾ, ਫੇਰ ਜੰਮਦਾ ਕੋਈ ਸ਼ੇਰ ਨਲੂਆ ਜਾਂ ਕੋਈ ਪੁਰਸ਼ ਪ੍ਰਤਾਪ ਹੁੰਦਾ। ਜ਼ੁਲਮ ਕਰਨਾ ਜੇਕਰ ਪਾਪ ਹੈ ਤਾਂ ਜ਼ੁਲਮ ਝੱਲਣਾ ਵੀ ਮਹਾਪਾਪ ਹੁੰਦਾ। ਉਹ ਦਲ ਖਾਲਸੇ ਵਾਲੇ ਸਿੰਘ ਭਾਈ ਪਰਮਜੀਤ ਸਿੰਘ ਮੰਡਣੀ ਬਹੁਤ ਵਧੀਆ ਉਹਨਾਂ ਕਾਰਜ ਕੀਤਾ ਵੀ ਤੁਸੀਂ ਇੱਕ ਥਾਂ ਤੋਂ ਤਸਵੀਰ ਲਾਉਂਦੇ ਜੀ, ਅਸੀਂ ਅੱਜ ਸਾਰਿਆਂ ਥਾਵਾਂ ਤੇ ਤਸਵੀਰਾਂ ਲਾਵਾਂਗੇ, ਪਰ ਸ਼ੁਰੂਆਤ ਕਿੰਨਾ ਕੀਤੀ? ਹਾਂਜੀ, ਜੇ ਉਹ ਤਸਵੀਰ ਨਾ ਵੀ ਧਾਰਦੇ, ਹਾਂਜੀ, ਮੈਂ ਤੇ ਪਹਿਲਾਂ ਬੇਨਤੀ ਕੀਤੀ ਵੀ ਜੇ ਨੌਜਵਾਨ ਉੱਤੇ ਝੰਡਾ ਲਾ ਕੇ ਜਾਂਦੇ ਤੇ ਉਹ ਮਰ ਮਿਟਣ, ਫਿਰ ਉਹਨੂੰ ਲਾਉਣ ਨਾ ਦੇਣ। ਹਾਂਜੀ, ਫਿਰ ਉਹ ਝੰਡੇ ਦੀ ਰੱਖਿਆ ਕਰਨੀ ਵੀ ਅਸੀਂ ਸਮਝਦੇ ਹਾਂ। ਹਾਂਜੀ, ਤੇ ਸਾਡੇ ਨਾਲੇ ਕੌਮ ਦੇ ਜਿਹੜੇ ਸਿੰਘ ਸਾਹਿਬ ਆ, ਜਥੇਦਾਰ ਆ, ਸ੍ਰੀ ਅਕਾਲ ਤਖਤ ਸਾਹਿਬ ਆ, ਵੀ ਜਦੋਂ ਉਹਨਾਂ ਨੇ ਵੀ ਇਸ ਗੱਲ ਨੂੰ ਸਮਰਥਨ ਕੀਤਾ ਵਾ ਵੀ ਇਹ ਜਿਹੜੇ ਆ ਸਾਡੇ ਪੂਜਨੀਕ ਯੋਧੇ ਆ, ਉਹਨਾਂ ਦੀਆਂ ਤਸਵੀਰਾਂ ਸਾਡੇ ਦਿਲਾਂ ਵਿੱਚ ਵੀ ਲੱਗੀਆਂ, ਝੰਡਿਆਂ ਤੇ ਛੱਡੋ ਵੀ ਉਹ ਕੋਈ ਵੀ ਨਹੀਂ ਧਾਰ ਸਕਦਾ। ਹਾਂਜੀ, ਇਹਦੇ ਪਿੱਛੇ ਇੱਕ ਉਹੀ ਆ ਵੀ ਇਹਨਾਂ ਨੂੰ ਲੜਾਇਆ ਜਾਵੇ। ਹਾਂਜੀ, ਵੀ ਅੱਜ ਇਹਨਾਂ ਦੇ ਲਾਉਣੇ, ਕੱਲ੍ਹ ਉਹ ਸਾਡੇ ਲਾਉਣਗੇ। ਹਾਂਜੀ,
ਜੇ ਆਪਾਂ ਗੱਲ ਕਰੀਏ ਕਿ ਹਿੰਦੁਸਤਾਨ ਜਿਹੜਾ ਵਾ ਦੇਸ਼ ਆ, ਉਹਦੀਆਂ ਹੀ ਵੱਖ-ਵੱਖ ਸਟੇਟਾਂ, ਪੰਜਾਬ ਵੀ ਉਹਦੀ ਸਟੇਟ ਆ, ਹਿਮਾਚਲ ਪ੍ਰਦੇਸ਼ ਵੀ ਉਹਦੀ ਸਟੇਟ ਆ, ਹੋਰ ਵੀ ਸਟੇਟਾਂ ਹਿੰਦੁਸਤਾਨ ਦੇਸ਼ ਦੇ ਵਿੱਚ ਹੀ ਆਉਂਦੀਆਂ। ਜਦੋਂ ਸਿੱਖ ਵਿਦੇਸ਼ਾਂ ਦੇ ਵਿੱਚ ਜੇ ਕਿਸੇ ਤੇ ਮੁਸੀਬਤ ਆਉਂਦੀ ਹੈ, ਵਿਦੇਸ਼ਾਂ ਤੱਕ ਲੰਗਰ ਲਗਾਉਂਦੇ ਆ, ਉਦੋਂ ਤੱਕ ਕਿਸੇ ਵੱਲੋਂ ਨਹੀਂ ਨਾ ਰੋਕਿਆ ਜਾਂਦਾ ਕਿ ਸਿੱਖ ਜਿਹੜੇ ਆ ਇਹ ਮਦਦ ਨਾ ਕਰਨ, ਇਹ ਕਿਸੇ ਹੋਰ ਧਰਮ ਦਾ ਵਾ ਜਾਂ ਨਹੀਂ। ਪਰ ਹੁਣ ਤਾਂ ਉਹ ਆਪਣੇ ਧਰਮ ਦਾ ਆਪਣਾ ਚਿੰਨ੍ਹ ਹੀ ਲਗਾ ਕੇ ਜਾ ਰਹੇ ਆ, ਫਿਰ ਇਹਨਾਂ ਲੋਕਾਂ ਨੂੰ ਇੰਨੀ ਤਕਲੀਫ ਕਿਉਂ?
ਵੇਖੋ ਜੀ, ਪਹਿਲੀ ਗੱਲ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਹਿੰਦੂ ਸੱਜਣ ਵੀ ਗੁਰੂ ਦੀ ਸੇਵਾ ਵਿੱਚ ਰਹੇ, ਮੁਸਲਮਾਨ ਵੀ ਗੁਰੂ ਦੀ ਸੇਵਾ ਵਿੱਚ ਰਹੇ, ਗਨੀ ਖਾਨ, ਨਬੀ ਖਾਨ, ਦੂਜੇ ਪੀਰ ਬੁੱਧੂ ਸ਼ਾਹ, ਹੋਰ ਕਿੰਨੇ ਮੈਂ ਗਿਣ ਸਕਦਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਫੱਟੜ ਹੁੰਦੇ ਨਾ ਨੰਦੇੜ, ਤੇ ਜਿਹੜਾ ਡਾਕਟਰ ਉਹਨਾਂ ਦੀ ਸੇਵਾ ਲਈ ਬਹਾਦਰ ਸ਼ਾਹ ਨੇ ਭੇਜਿਆ ਸੀ, ਉਹ ਇੱਕ ਈਸਾਈ ਸੀ।
ਉਹ ਇੱਕ ਈਸਾਈ ਡਾਕਟਰ ਸੀ। ਸਾਡਾ ਧਰਮ ਤੇ ਮੈਂ ਤੁਹਾਨੂੰ ਪਹਿਲੋਂ ਬੇਨਤੀ ਕੀਤੀ ਵੀ ਸਾਰਿਆਂ ਲਈ ਸਾਂਝਾ ਵਾ, ਪਰ ਇਹ ਸ਼ਰਾਰਤਾਂ ਹੋਲੇ ਮਹੱਲੇ ਆਨੰਦਪੁਰ ਸਾਹਿਬ ਤੇ ਕਿਉਂ ਕੀਤੀਆਂ ਜਾਂਦੀਆਂ? ਵੀ ਲੋਕਾਂ ਦਾ ਵੱਡਾ ਜਨਤਕ ਇਕੱਠ ਹੁੰਦਾ ਵਾ, ਵੀ ਜਿਹੜੀ ਸਿੱਖ ਜਵਾਨੀ ਆ ਵੀ ਇਹਨਾਂ ਨੂੰ ਜਲੀਲ ਕੀਤਾ ਜਾਵੇਗਾ, ਗੁੰਮਰਾਹ ਕੀਤਾ ਜਾਵੇਗਾ ਜਾਂ ਇਹਨਾਂ ਨੂੰ ਡਰਾਇਆ ਧਮਕਾਇਆ ਜਾਵੇਗਾ। ਗੱਲ ਝੰਡੇ ਦੀ ਨਹੀਂ ਹੈ, ਗੱਲ ਤੇ ਹੈਗੀ ਆ ਵੀ ਸਾਡੀ ਸਿੱਖ ਜਵਾਨੀ ਆਨੰਦਪੁਰ ਸਾਹਿਬ ਵੱਲੇ ਮੁੜੀ ਕਿਉਂ, ਵੀ ਇਹਨਾਂ ਦਾ ਮੁੱਖ ਆਨੰਦਪੁਰ ਸਾਹਿਬ ਵੱਲੇ ਕਿਉਂ? ਹਾਂਜੀ, ਵੀ ਅਸੀਂ ਆਨੰਦਪੁਰ ਸਾਹਿਬ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਤੇ ਵਾਸੀ ਅਸੀਂ ਆਨੰਦਪੁਰ ਸਾਹਿਬ ਦੇ, ਤੇ ਇਸ ਕਰਕੇ ਇਹ ਚੀਜ਼ਾਂ ਤਾਂ ਕਰਕੇ ਇੱਕ ਡਰਾਉਣ ਦੀ, ਇੱਕ ਦਹਿਸ਼ਤ ਪਾਉਣ ਦੀ ਯਤਨ ਕੀਤਾ ਜਾਂਦਾ, ਦੂਜਾ ਇੱਕ ਫੁੱਟ ਪਾਉਣ ਦਾ ਯਤਨ ਕੀਤਾ ਜਾਂਦਾ। ਫਿਰ ਸਿੱਖਾਂ ਤੇ ਜ਼ੁਲਮ ਦੀ ਸ਼ੁਰੂਆਤ ਵੀ ਇੱਥੋਂ ਹੁੰਦੀ ਹੈ। ਹਾਂਜੀ, ਅਸੀਂ ਤੇ ਇਸ ਚੀਜ਼ ਨੂੰ ਵੇਖਦੇ ਹਾਂ।
ਜੇ ਉਹ ਵਿਅਕਤੀ ਜਿਹਨੇ ਜਿਹੜਾ ਝੰਡਾ ਉਤਾਰਿਆ ਜਾਂ ਸੰਤਾਂ ਦੀ ਤਸਵੀਰ ਉਤਾਰੀ ਆ, ਜੇ ਉਹ ਵੀਡੀਓ ਦੇਖਦਾ ਹੋਵੇ ਤਾਂ ਕੀ ਉਹਨੂੰ ਕਹਿਣਾ ਚਾਹੋਗੇ ਤੁਸੀਂ ਆਪਣੇ ਲਫ਼ਜ਼ਾਂ ਰਾਹੀਂ?
ਉਹਨੂੰ ਤਾਂ ਭਾਈ ਇਹੋ ਬੇਨਤੀ ਕਰਾਂਗੇ, ਭਾਈ ਤੂੰ ਆਪਣੇ ਧਰਮਾਂ ਦੇ ਝੰਡੇ ਜਿੱਥੇ ਮਰਜ਼ੀ ਲਾ ਕੇ ਤੁਰਿਆ ਫਿਰ, ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਪਰ ਸਾਡੇ ਧਰਮ ਦਾ ਅਸੀਂ ਆਪਣਾ ਸਤਿਕਾਰ ਕਰਦੇ ਹਾਂ। ਸਾਡੀ ਨਿਗਾਹ 'ਚ ਸੰਤ ਜਰਨੈਲ ਸਿੰਘ ਜੋ ਹੈ ਉਹ ਵਾ, ਸਾਡੀ ਨਿਗਾਹ 'ਚ ਅਸੀਂ ਉਹਨੂੰ ਦਮਦਮੀ ਟਕਸਾਲ ਦਾ ਮੁਖੀ ਕਰਕੇ ਪੂਜਦੇ ਹਾਂ। ਤੇ ਤੂੰ ਪੰਜਾਬ ਦੇ ਇਸ ਅਮਨ ਚੈਨ ਨੂੰ ਅੱਗ ਲਾਉਣ ਦਾ ਜੇ ਜ਼ਿੰਮੇਵਾਰ ਬਣਦਾ ਤੇ ਤੂੰ ਬਣਦਾ। ਹਾਂਜੀ, ਤੈਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਜੇ ਇਹ ਗਲਤੀ ਕੀਤੀ ਆ। ਨਹੀਂ ਤੇ ਇਹ ਨਾ ਹੋਵੇ ਵੀ ਖੱਟੜ ਵਾਲੇ ਵਾਂਗੂ, ਵੀ ਖੱਟੜ ਨੇ ਵੀ ਗਲਤੀ ਕੀਤੀ ਸੀ ਤੇ ਉਦੋਂ ਕੱਲੇ ਕੱਲੇ ਗੁਰਦੁਆਰੇ 'ਚ ਸੰਤਾਂ ਦੀ ਤਸਵੀਰ ਲੱਗ ਗਈ ਸੀ। ਤੂੰ ਹੁਣ ਇਹ ਗਲਤੀ ਕੀਤੀ ਆ ਤੇ ਸਿੱਖ ਨੌਜਵਾਨ ਜਿਵੇਂ ਹਰ ਇੱਕ ਬੱਸ ਤੇ ਝੰਡਾ ਲਾ ਕੇ ਘੱਲ ਰਹੇ, ਹਿਮਾਚਲ 'ਚ ਵੀ ਸਾਰਿਆਂ ਤੇ ਸੰਤਾਂ ਦੇ ਝੰਡੇ ਝੁੱਲਦੇ ਰਹਿਣਗੇ। ਇਹ ਇਸੇ ਤਰ੍ਹਾਂ ਹੀ।
ਜੇ ਆਪਾਂ ਵੇਖੀਏ, ਜਿਵੇਂ ਤੁਸੀਂ ਕਹਿ ਰਹੇ ਜੇ ਕਿ ਉਹਨਾਂ ਨੇ ਕਿਹਾ ਵੀ ਜੇ ਹੱਥ ਮੇਰੇ ਕੱਟ ਦਿੱਤੇ ਜਾਣਗੇ ਤਾਂ ਮੈਂ ਪੈਰ ਨਾਲ ਝੰਡਾ ਫੜਾਂਗਾ, ਜੇ ਪੈਰ ਕੱਟ ਦਿੱਤੇ ਜਾਣਗੇ ਤਾਂ ਫਿਰ ਮੈਂ ਮੂੰਹ ਦੇ ਨਾਲ ਝੰਡਾ ਫੜਾਂਗਾ, ਹਨਾ? ਜਿਹੜੇ ਨੌਜਵਾਨ ਗਏ ਆ, ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਉਸ ਚੀਜ਼ ਦਾ ਮਤਲਬ ਕਿ ਭਾਵੇਂ ਖਮਿਆਜਾ ਹੀ ਕੋਈ ਭੁਗਤਣਾ ਪੈਂਦਾ, ਪਰ ਉਹ ਜਿਹੜਾ ਝੰਡਾ ਨਹੀਂ ਉਤਾਰਨ ਦੇਣਾ ਚਾਹੀਦਾ?
ਹਾਂਜੀ, ਮੈਂ ਤੇ ਪਹਿਲੋਂ ਬੇਨਤੀ ਪਹਿਲੋਂ ਵੀ ਕਰ ਚੁੱਕਾ ਵਾਂ ਵੀ ਜੇ ਅਸੀਂ ਝੰਡਾ ਲਾ ਕੇ ਜਾਂਦੇ ਤੇ ਝੰਡੇ ਦੀ ਜ਼ਿੰਮੇਵਾਰੀ ਸਾਡੀ ਬਣਦੀ ਆ, ਵੀ ਜਿਹੜੇ ਬੰਦੇ ਨੇ ਲਾਇਆ ਵਾ ਉਹਦੀ ਜ਼ਿੰਮੇਵਾਰੀ ਬਣਦੀ ਆ ਵੀ ਇਸ ਝੰਡੇ ਦੀ ਰੱਖਿਆ ਕਰਨੀ ਵੀ, ਇਹਦੇ ਵਾਸਤੇ ਭਾਵੇਂ ਸਿਰ ਵੀ ਵੱਢਿਆ ਜਾਂਦਾ, ਪਰ ਝੰਡੇ ਦੀ ਰੱਖਿਆ ਕਰਨੀ ਉਹਨਾਂ ਦਾ ਫਰਜ਼ ਬਣਦਾ।
ਹੁਣ ਅੱਜ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ ਤਾਂ ਇਹੋ ਹੀ ਅਪੀਲ ਆ ਵੀ ਮਤਲਬ ਤੁਸੀਂ ਸਿੱਖ ਇਤਿਹਾਸ ਨੂੰ ਪੜ੍ਹੋ, ਪੜ੍ਹਨ ਤੋਂ ਬਾਅਦ ਉਹਨਾਂ ਤੇ ਅਮਲ ਕਰੋ। ਫੁਗਰਾਪਨ ਤੁਸੀਂ ਵੀ ਛੱਡ ਦਿਓ ਵੀ ਮਤਲਬ ਜਿਹੜਾ ਉੱਤੇ ਲਾ ਕੇ ਝੰਡੇ ਲਾ ਕੇ ਜਾਂ ਡੈਕ ਲਾ ਕੇ ਜਾਂ ਕੁਝ ਇਹ ਕੁਝ ਕਰਕੇ ਸ਼ੋਰ ਸ਼ਰਾਬਾ ਕਰਕੇ। ਅੱਜ ਆਪਾਂ ਵੇਖਦੇ ਹਾਂ ਸਮੇਂ-ਸਮੇਂ ਨਾਲ ਜਦੋਂ ਵੀ ਕੋਈ ਜੋੜ ਮੇਲਾ ਆਉਂਦਾ ਵਾ, ਸਾਹਿਬਜ਼ਾਦਿਆਂ ਦੀ ਜਾਂ ਸ਼ਹੀਦੀ ਦਾ ਮੇਲਾ ਆਉਂਦਾ ਵਾ, ਟਰੈਕਟਰਾਂ ਤੇ ਡੈਕ ਲਾ ਕੇ ਗਾਣੇ ਵਜਾ ਕੇ ਜਾਂਦੇ ਆ। ਇਤਿਹਾਸਕ ਵਿੱਚ ਵੀ ਇੱਕ ਸਾਖੀ ਆ। ਇੱਥੇ ਬਾਬਾ ਬੁੱਢਾ ਸਾਹਿਬ ਜੀ ਆਪਣੇ ਲਾਗੇ ਪੈਂਦਾ, ਮਾਤਾ ਗੰਗਾ ਜੀ ਪਹਿਲੀ ਵਾਰ ਆਈ ਜਦੋਂ ਪੁੱਤਰ ਦੀ ਦਾਤ ਲੈਣ ਵਾਸਤੇ, ਤੇ ਉਹ ਰੱਥਾਂ ਤੇ ਚੜ੍ਹ ਕੇ ਆਏ।
ਇਤਿਹਾਸਕ ਗੱਲ ਆ, ਬਾਬਾ ਜੀ ਨੇ ਆਖਿਆ ਗੁਰੂ ਕੇ ਮਹਿਲਾਂ ਨੂੰ ਕਿੱਧਰੋਂ ਭਾਜੜਾਂ ਪੈ ਗਈਆਂ। ਮੁੜ ਕੇ ਉਹੋ ਹੀ ਮਾਤਾ ਗੰਗਾ ਜੀ ਨੰਗੇ ਪੈਰੀਂ ਆਉਂਦੀ ਆ ਤੇ ਇੱਥੋਂ ਪੁੱਤਰ ਦੀ ਦਾਤ ਦਾ ਵਰਦਾਨ ਲੈ ਕੇ ਆਉਂਦੀ। ਇਹ ਤੇ ਸਾਡੇ ਸਿੱਖ ਨੌਜਵਾਨਾਂ ਨੂੰ ਵੀ ਆ ਵੀ ਅਸੀਂ ਗੁਰੂ ਘਰ ਦਾਤਾਂ ਲੈਣ ਚੱਲੇ ਆ, ਨਾ ਕਿ ਆਪਣਾ ਜਲੋ ਜਲਾ ਵਿਖਾਉਣ ਚੱਲੇ ਆ। ਹਾਂਜੀ, ਪਿੱਛੇ ਸਮੇਂ ਵੀ ਹੁੱਲੜਬਾਜੀ ਵੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਨਿਹੰਗ ਸਿੰਘ ਸੀ ਕੈਨੇਡਾ ਦਾ, ਜਿਹਨੇ ਉਹ ਕੁਝ ਉਸ ਮੰਡੀਰ ਨੂੰ ਰੋਕਣ ਦਾ ਯਤਨ ਕੀਤਾ, ਉਹਨਾਂ ਉਹਦਾ ਕਤਲ ਵੀ ਕਰ ਦਿੱਤਾ। ਹਾਂਜੀ, ਤੇ ਇਹਦੇ ਮਤਲਬ ਸਾਨੂੰ ਜਾਣ ਤੋਂ ਪਹਿਲਾਂ ਆਪਣੀ ਸਿੱਖਿਆ ਗੁਰੂ ਸਾਹਿਬ ਦੇ ਹਿਸਾਬ ਨਾਲ ਵੀ ਗੁਰੂ ਘਰ ਕਿਵੇਂ ਜਾਣਾ, ਇਸ ਚੀਜ਼ ਨੂੰ ਵੇਖਣਾ ਪਊ।
ਉਹ ਵਿਰੋਧੀ ਲੋਕ ਤੇ ਸੰਤਾਂ ਨੂੰ ਕੋਈ ਅੱਤਵਾਦੀ ਵੀ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਸਿੱਖ ਜਿਹੜੇ ਆ ਉਹ ਜਿਹੜਾ ਵਾ ਭਿੰਡਰਾਂ ਵਾਲਿਆਂ ਨੂੰ ਕੀ ਮੰਨਦੇ ਆ?
ਸਿੱਖ ਭਿੰਡਰਾਂ ਵਾਲੇ ਨੂੰ ਆਪਣਾ ਨਾਇਕ ਮੰਨਦੇ ਆ। ਸੰਤ ਜਰਨੈਲ ਸਿੰਘ ਹੋਇਆ ਪੈਦਾ ਡਾਢਾ ਕੌਮ ਦੇ ਨਾਲ ਸੀ ਪਿਆਰ ਉਹਨੂੰ। 20ਵੀਂ ਸਦੀ ਦਾ ਸਿੱਖ ਸ਼ਹੀਦ ਕਹਿ ਕੇ ਕੌਮ ਦਿੰਦੀ ਏ ਅੱਜ ਸਤਿਕਾਰ ਉਹਨੂੰ। ਬਾਬਾ ਕੌਮ ਦਾ ਮਰਦ ਦਲੇਰ ਸੀ ਉਹ, ਤੇ ਸ਼ਹੀਦ ਹੋਣ ਦਾ ਚੜ੍ਹਿਆ ਅਖਬਾਰ ਉਹਨੂੰ। ਜੋ ਕੁਝ ਕਿਹਾ ਸੋ ਕਰਕੇ ਵਿਖਾ ਦਿੱਤਾ ਤੇ ਰੋਕ ਸਕੀ ਨਹੀਂ ਹਿੰਦ ਸਰਕਾਰ ਉਹਨੂੰ। ਸਿੱਖ ਉਹਨੂੰ 20ਵੀਂ ਸਦੀ ਦਾ ਜਰਨੈਲ ਮੰਨਦੇ ਆ। ਹਾਂਜੀ, ਤੇ ਅਸੀਂ ਜਰਨੈਲਾਂ ਦਾ ਸਨਮਾਨ ਕਿਵੇਂ ਕਰਨਾ ਸਾਡੀ ਕੌਮ ਜਾਣਦੀ ਹੈ।
ਸੋ ਤੁਸੀਂ ਕਿੰਨੇ ਸਮੇਂ ਤੋਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਕਵੀਸ਼ਰੀ ਸੇਵਾਵਾਂ ਨਿਭਾ ਰਹੇ ਆ ਤੇ ਤੁਹਾਡੇ ਸਾਥੀ ਕੌਣ ਕੌਣ ਨੇ?
ਇਸ ਵੇਲੇ ਸਾਡੇ ਜਥੇ ਵਿੱਚ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਲਹਿੜੀ ਸਾਹਿਬ, ਭਾਈ ਸਤਨਾਮ ਸਿੰਘ ਜੀ ਸੱਤਾ। ਤੇ ਜਿਹੜਾ ਮਲਕੀਤ ਸਿੰਘ ਲਹਿੜੀ ਸਾਹਿਬ ਆ ਨਾ, ਉਹ ਨਿਰਮਲ ਸਿੰਘ ਚੋਹਲਾ ਸਾਹਿਬ ਦਾ ਸ਼ਾਗਿਰਦ ਆ। ਤੇ ਚੋਹਲਾ ਸਾਹਿਬ ਉਹ ਵਾ ਭਈ ਜਿਹਨੇ ਹਿੱਕ ਦੀ ਜੋੜ ਨਾਲ ਜਾਗੋ ਗਈ ਸੀ, ਬੇਸ਼ੱਕ ਉਹ ਕੌਮ ਲਈ ਸ਼ਹੀਦ ਵੀ ਹੋ ਗਿਆ, ਪਰ ਉਹ ਪਿੱਛੇ ਨਹੀਂ ਹਟਿਆ। ਤੇ ਅਸੀਂ ਵੀ, ਸਾਡੇ ਸਾਥੀ ਵੀ ਮੇਰੇ ਨਾਲ ਤਨ ਮਨ ਧਨ ਨਾਲ ਖੜੇ ਆ, ਡਟ ਕੇ ਖੜੇ ਆ। ਅਸੀਂ ਵੀ ਯੋਧਿਆਂ ਦੇ ਜੱਸ ਗਾਉਂਦੇ, ਬੇਸ਼ੱਕ ਕੁਰਬਾਨੀ ਵੀ ਕਰਨੀ ਪਵੇ, ਕਦੇ ਪਿੱਛੇ ਨਹੀਂ ਹਟਾਂਗੇ ਤੇ ਨਾ ਹੀ ਹਟੇ।
ਸੋ ਇਹ ਸਨ ਸਾਡੇ ਨਾਲ ਕਵੀਸ਼ਰ ਭਾਈ ਨਿਸ਼ਾਨ ਸਿੰਘ ਝਬਾਲ, ਜਿਨ੍ਹਾਂ ਨੇ ਕਿਹਾ ਕਿ ਭਾਵੇਂ ਸਾਨੂੰ ਕੁਰਬਾਨੀ ਵੀ ਦੇਣੀ ਪਵੇ ਪਰ ਅਸੀਂ ਇਹਨਾਂ ਚੀਜ਼ਾਂ ਤੋਂ ਪਿੱਛੇ ਨਹੀਂ ਹਟਾਂਗੇ। ਸੰਤਾਂ ਦੀ ਤਸਵੀਰ ਇਸੇ ਤਰ੍ਹਾਂ ਲੱਗਦੀ ਰਹੇਗੀ ਤੇ ਜਿਨੇ ਇਹ ਕੰਮ ਕੀਤਾ ਵਾ, ਤਸਵੀਰ ਲਾਈ ਆ, ਉਸ ਨੂੰ ਤੁਰੰਤ ਜਿਹੜੀ ਉਹ ਮਾਫੀ ਮੰਗਣੀ ਚਾਹੀਦੀ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।